ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਕੀ ਜਿਨ੍ਹਾਂ ਲੋਕਾਂ ਨੂੰ sugar ਆ, ਉਹ ਦੁੱਧ ਤੇ ਦਹੀਂ ਦਾ ਇਸਤੇਮਾਲ ਕਰ ਸਕਦੇ ਆ? ਸੋ ਅੱਜ ਅਸੀਂ ਇਹਦੇ ਪਿੱਛੇ ਜਿਹੜੀ ਵੀ ਜਾਣਕਾਰੀ ਆ, ਜਿਹੜੇ ਵੀ ਫੈਕਟ ਆ, ਉਹਨਾਂ ਬਾਰੇ ਜਾਣਾਂਗੇ। ਸੋ ਆਓ ਪੂਰੀ ਡਿਟੇਲ ਨਾਲ ਗੱਲ ਸ਼ੁਰੂ ਕਰਦੇ ਹਾਂ। ਸੋ ਸਾਥੀਓ, ਇਹ ਜਿਹੜੀ ਆਪਣੀ ਵੀਡੀਓ, ਇਹਨੂੰ ਧਿਆਨ ਨਾਲ ਸੁਣਿਓ ਤਾਂ ਜੋ sugar ਦੇ ਮਰੀਜ਼ਾਂ ਨੂੰ ਇਸ ਵੀਡੀਓ ਦਾ, ਇਸ ਜਾਣਕਾਰੀ ਦਾ ਲਾਭ ਮਿਲੇ, ਤੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀਆਂ ਅੱਗੇ ਜਿਹੜੀਆਂ ਮੈਂ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ, ਕੋਈ ਜਾਣਕਾਰੀ ਦਊਂਗਾ, ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜੇ। ਸੋ ਸਾਥੀਓ, ਆਓ ਜਾਣਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਵੀ ਜਿਹੜੀਆਂ ਸਟੱਡੀਜ਼ ਇਹ ਕਹਿੰਦੀਆਂ ਵੀ ਦੁੱਧ ਤੇ ਦਹੀਂ ਸਾਨੂੰ ਨਹੀਂ ਲੈਣੇ ਚਾਹੀਦੇ, ਉਹਦੇ ਪਿੱਛੇ ਕੀ ਕੀ ਗੱਲਾਂ ਏ sugar ਵਾਲੇ ਮਰੀਜ਼ਾਂ ਨੂੰ। ਸਾਥੀਓ, ਦੁੱਧ ਦੇ ਵਿੱਚ ਲੈਕਟੋਜ਼ ਨਾਂ ਦਾ ਇੱਕ sugar ਹੀ ਕਹਿ ਲਓ, ਮਿੱਠਾ ਹੀ ਕਹਿ ਲਓ, ਹੁੰਦਾ ਹੈ। ਸੋ ਜਿਹੜਾ ਮੰਨਿਆ ਜਾਂਦਾ ਵੀ ਜਦੋਂ ਅਸੀਂ ਦੁੱਧ ਪੀਂਦੇ ਹਾਂ ਤਾਂ ਲੈਕਟੋਜ਼ ਕਰਕੇ ਜਿਹੜੀ ਸਾਡੀ ਗਲੂਕੋਜ਼ ਆ, ਬਲੱਡ sugar ਦਾ ਲੈਵਲ ਆ, ਉਹ ਵੱਧ ਹੋ ਜਾਂਦਾ ਹੈ। ਇਹਦੇ ਨਾਲ ਨਾਲ ਦੁੱਧ ਦੇ ਵਿੱਚ ਇੱਕ ਕੱਪ ਜੇ ਅਸੀਂ ਦੁੱਧ ਦਾ ਲੈਂਦੇ ਹਾਂ ਜਾਂ ਦਹੀਂ ਦਾ ਲੈਂਦੇ ਹਾਂ, ਤਾਂ ਇਹਦੇ ਵਿੱਚ ਇੱਕ ਕੱਪ ਦੇ ਵਿੱਚ ਦੁੱਧ ਦੇ ਵਿੱਚ ਦਸ ਤੋਂ ਬਾਰਾਂ ਗ੍ਰਾਮ ਜਿਹੜੇ ਸਾਨੂੰ ਕਾਰਬੋਹਾਈਡਰੇਟਸ ਮਿਲਦੇ ਆ, ਤੇ ਦਹੀਂ ਦੇ ਇੱਕ ਕੱਪ 'ਚ ਪੰਜ ਤੋਂ ਦਸ ਗ੍ਰਾਮ ਜਿਹੜੇ ਕਾਰਬੋਹਾਈਡਰੇਟਸ ਹੁੰਦੇ। ਸੋ ਕਾਰਬੋਹਾਈਡਰੇਟਸ ਵੀ ਸਾਡੇ ਜਿਹੜੇ ਖੂਨ 'ਚ, ਬਲੱਡ 'ਚ sugar ਦਾ ਲੈਵਲ ਆ, ਉਹਨੂੰ ਵਧਾ ਦਿੰਦੇ ਆ। ਸੋ ਇਹਦੇ ਨਾਲ ਨਾਲ ਇਹਦੇ ਵਿੱਚ ਸੈਚੂਰੇਟਡ ਫੈਟ ਹੁੰਦਾ ਹੈ ਦੁੱਧ ਤੇ ਦਹੀਂ 'ਚ, ਜਿਹੜਾ ਸਾਡੇ ਦਿਲ ਦੀ ਸਿਹਤ ਲਈ ਮਾੜਾ ਮੰਨਿਆ ਗਿਆ ਹੈ। ਇਹਦੇ ਨਾਲ ਨਾਲ sugar ਦੀ ਇਨਸੂਲਿਨ ਦੀ ਰੈਜ਼ਿਸਟੈਂਸ ਵੀ ਕਰਾ ਦਿੰਦਾ ਹੈ। ਭਾਵ ਇਨਸੂਲਿਨ ਨੇ ਜਿਹੜਾ ਆਪਦਾ ਕੰਮ ਕਰਨਾ ਹੈ, ਸੈੱਲਾਂ ਤੇ ਜਾ ਕੇ, ਸਰੀਰ ਦੇ ਸੈੱਲਾਂ ਤੇ ਜਾ ਕੇ ਲੱਗਣਾ ਹੈ, ਉਸ ਤੋਂ ਬਾਅਦ sugar ਨੂੰ ਕੰਟਰੋਲ ਕਰਨਾ ਹੈ, ਉਹਨਾਂ ਦੀ ਸੈਂਸਿਟੀਵਿਟੀ ਘੱਟ ਹੋ ਜਾਂਦੀ ਆ। ਸੋ ਇਨਸੂਲਿਨ ਆਪਦਾ ਸਹੀ ਕੰਮ ਨਹੀਂ ਕਰ ਪਾਉਂਦੀ, ਇਨਸੂਲਿਨ ਜਿਹਨੂੰ ਕਹਿ ਦਿੰਦੇ ਆ ਆਪਾਂ ਵੀ ਰੈਜ਼ਿਸਟੈਂਸ ਆ ਗਈ ਆ। ਸੋ ਇਨਸੂਲਿਨ ਦੀ ਸੈਂਸਿਟੀਵਿਟੀ ਘੱਟ ਹੋ ਜਾਂਦੀ ਇਹਦੇ ਨਾਲ, ਸੈਚੂਰੇਟਡ ਜਿਹੜਾ ਫੈਟ ਆ। ਸੋ ਇਹ ਜਿਹੜੀਆਂ ਸਾਰੀਆਂ ਗੱਲਾਂ, ਇਹਨਾਂ ਦੇ ਆਧਾਰ ਤੇ ਜੇ ਵੇਖੀਏ ਤਾਂ ਇਹ ਮੰਨਿਆ ਜਾਂਦਾ ਵੀ ਦੁੱਧ ਤੇ ਦਹੀਂ sugar ਦੇ ਮਰੀਜ਼ਾਂ ਨੂੰ ਨਹੀਂ ਲੈਣਾ ਚਾਹੀਦਾ। ਪਰ ਜੇ ਦੂਸਰੇ ਪਾਸੇ ਅਸੀਂ ਵੇਖੀਏ, ਦੁੱਧ ਤੇ ਦਹੀਂ ਜਿਹੜਾ, ਦੁੱਧ ਦੇ ਵਿੱਚ ਕੈਲਸ਼ੀਅਮ ਸਾਨੂੰ ਬੜਾ ਵਧੀਆ ਮਿਲਦਾ, ਵਿਟਾਮਿਨ ਡੀ ਬਹੁਤ ਵਧੀਆ ਮਿਲਦਾ, ਪ੍ਰੋਟੀਨ ਬੜਾ ਵਧੀਆ ਮਿਲਦਾ। ਇਹਦੇ ਨਾਲ ਨਾਲ ਦਹੀਂ 'ਚ ਵੀ ਕੈਲਸ਼ੀਅਮ, ਵਿਟਾਮਿਨ ਡੀ ਤੇ ਪ੍ਰੋਟੀਨ ਬਹੁਤ ਵਧੀਆ ਮਿਲਦਾ ਏ, ਤੇ ਦਹੀਂ ਦੇ ਵਿੱਚ ਪ੍ਰੋਬਾਇਓਟਿਕਸ ਹੁੰਦੇ ਆ ਜਿਹੜੇ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ, ਸਾਡੇ ਪਾਚਨ ਕਿਰਿਆ ਵਾਸਤੇ ਬਹੁਤ ਜ਼ਰੂਰੀ ਆ ਪ੍ਰੋਬਾਇਓਟਿਕਸ।
ਜਿਨ੍ਹਾਂ ਨੂੰ ਅਸੀਂ ਚੰਗੇ ਕੀਟਾਣੂ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ। ਇਹਦੇ ਨਾਲ ਨਾਲ ਜਿਹੜੇ ਪ੍ਰੋਬਾਇਓਟਿਕਸ ਆ, ਇਹ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਵੀ ਵਧਾਉਂਦੇ ਆ। ਇਹਦੇ ਨਾਲ ਸਾਡਾ ਇਨਸੂਲਿਨ ਆ ਉਹ ਵਧੀਆ ਕੰਮ ਕਰਦਾ ਹੈ, sugar ਮੇਨਟੇਨ ਕਰਨ ਸਹਾਇਤਾ ਕਰਦੇ ਆ। ਇਹਦੇ ਨਾਲ ਨਾਲ ਸਾਥੀਓ, ਦੁੱਧ ਤੇ ਦਹੀਂ ਦਾ ਜਿਹੜਾ ਗਲਾਈਸੈਮਿਕ ਇੰਡੈਕਸ ਆ, ਉਹ ਵੀ ਤੀਹ ਤੋਂ ਚਾਲੀ ਹੁੰਦਾ, ਬੜਾ ਵਧੀਆ sugar ਦੇ ਮਰੀਜ਼ਾਂ ਵਾਸਤੇ। ਸੋ ਜਿੰਨੇ ਹੀ ਭੋਜਨ ਦਾ ਗਲਾਈਸੈਮਿਕ ਇੰਡੈਕਸ ਵੱਧ ਹੋਊਗਾ, ਉਹੀ ਓਨਾ ਹੀ sugar ਦੇ ਮਰੀਜ਼ਾਂ ਲਈ ਉਹ ਭੋਜਨ ਜਿਹੜਾ ਕਹਿ ਲਓ ਖਤਰਨਾਕ ਹੁੰਦਾ ਹੈ। ਸੋ ਇਹਦਾ ਗਲਾਈਸੈਮਿਕ ਇੰਡੈਕਸ ਵੀ ਵਧੀਆ ਹੈ, ਇਹਦੇ ਨਾਲ ਨਾਲ ਪੌਸ਼ਟਿਕ ਤੱਤ ਵੀ ਬਹੁਤ ਵਧੀਆ ਹੈ। ਸੋ ਜੇ ਇਹਨਾਂ ਨੂੰ ਵੇਖਿਆ ਜਾਵੇ ਤਾਂ sugar ਦੇ ਮਰੀਜ਼ਾਂ ਨੂੰ ਬੇਝਿਜਕ ਜਿਹੜਾ ਇਹਦਾ ਇਸਤੇਮਾਲ ਕਰਨਾ ਚਾਹੀਦਾ। ਪਰ ਦੂਸਰੇ ਪਾਸੇ ਜੇ ਅਸੀਂ ਦੂਜੀਆਂ ਚੀਜ਼ਾਂ ਜਿਹੜਾ ਤੁਹਾਨੂੰ ਪਹਿਲਾਂ ਦੱਸੀਆਂ ਵੀ ਸੈਚੂਰੇਟਡ ਫੈਟ ਹੁੰਦਾ ਏ, ਇਨਸੂਲਿਨ ਰੈਜ਼ਿਸਟੈਂਸ ਕਰਾ ਦਿੰਦਾ ਏ, ਲੈਕਟੋਜ਼ ਹੁੰਦਾ, ਕਾਰਬੋਹਾਈਡਰੇਟਸ ਹੁੰਦੇ, ਜੇ ਉਹਨੂੰ ਵੇਖੀਏ ਤਾਂ ਸਾਨੂੰ ਦੁੱਧ ਤੇ ਦਹੀਂ ਨਹੀਂ ਪੀਣਾ ਚਾਹੀਦਾ। ਸੋ ਕੀਤਾ ਕੀ ਜਾਵੇ? ਸੋ ਸਾਥੀਓ, ਇਹਦਾ ਜਿਹੜਾ ਮੇਨ ਰਿਜ਼ਲਟ ਆ ਉਹ ਇਹ ਨਿਕਲਦਾ ਵੀ ਦੁੱਧ ਤੇ ਦਹੀਂ ਦਾ ਸੇਵਨ sugar ਦੇ ਮਰੀਜ਼ਾਂ ਨੂੰ ਲਿਮਟਿਡ ਅਮਾਉਂਟ 'ਚ ਕਰਨਾ ਚਾਹੀਦਾ ਹੈ। ਅਸੀਂ ਦਿਨ 'ਚ ਜਿਹੜੇ sugar ਦੇ ਮਰੀਜ਼ ਆ ਉਹ ਪੰਜ ਸੌ ਐਮ ਐਲ ਦੁੱਧ ਦਿਨ 'ਚ ਪੀ ਸਕਦੇ ਆ, ਪਰ ਇਹਨਾਂ ਨੂੰ ਦੋ ਹਿੱਸਿਆਂ 'ਚ ਵੰਡ ਲਓ, ਢਾਈ ਢਾਈ ਸੌ ਐਮ ਐਲ ਕਰਕੇ ਪੀਓ। ਜੇ ਦਹੀਂ ਖਾਣਾ ਹੈ ਤੁਸੀਂ ਢਾਈ ਸੌ ਗ੍ਰਾਮ ਲੈ ਸਕਦੇ ਆ। ਸੋ ਇਹ ਤੁਹਾਡੇ ਕਹਿ ਲਓ ਵੀ ਤੁਹਾਨੂੰ ਲਾਭ ਹੀ ਦਊਗਾ, ਬੈਨੀਫਿਟ ਹੀ ਦਊਗਾ, ਕੋਈ ਇਹਦੀ ਖਰਾਬੀ ਨਹੀਂ ਹੋਊਗੀ। ਦੁੱਧ ਬਾਕੀ ਲੋ ਫੈਟ ਵਾਲਾ ਜੇ ਮਿਲ ਜੇ ਤਾਂ ਬਹੁਤ ਵਧੀਆ ਹੈ, ਤੇ ਦਹੀਂ ਜੇ ਘਰ ਦਾ ਬਣਿਆ ਹੋਵੇ ਬਾਜ਼ਾਰ ਨਾਲੋਂ, ਉਹ ਸਭ ਤੋਂ ਵਧੀਆ ਹੈ sugar ਦੇ ਮਰੀਜ਼ਾਂ ਵਾਸਤੇ। ਸੋ ਲੋ ਫੈਟ ਵਾਲਾ ਦੁੱਧ ਤੇ ਘਰ ਦਾ ਬਣਿਆ ਦਹੀਂ, ਇਹ ਤੁਸੀਂ ਬੇਝਿਜਕ ਜਿਹੜਾ ਇਹਦਾ ਇਸਤੇਮਾਲ ਕਰ ਸਕਦੇ ਆ ਜਿਨ੍ਹਾਂ ਨੂੰ sugar ਆ। ਸੋ ਇਹਦੇ ਨਾਲ ਤੁਹਾਨੂੰ ਲਾਭ ਹੀ ਮਿਲੂਗਾ, ਕੋਈ ਘਾਟਾ ਨਹੀਂ ਹੋਊਗਾ। ਇਹਦੇ ਨਾਲ ਤੁਹਾਡਾ ਡਾਈਜੈਸਟਿਵ ਸਿਸਟਮ ਆ ਦਹੀਂ ਦੇ ਨਾਲ, ਉਹ ਵੀ ਪਾਚਨ ਕਿਰਿਆ ਵੀ ਤੁਹਾਡੀ ਵਧੀਆ, ਤੁਹਾਡੀ ਗੱਟ ਨੂੰ ਜਿਹੜੇ ਚੰਗੇ ਬੈਕਟੀਰੀਆ ਉਹ ਮਿਲਣਗੇ, ਤੁਹਾਡੀ ਇਨਸੂਲਿਨ ਦੀ ਰੈਜ਼ਿਸਟੈਂਸ ਵੀ ਠੀਕ ਹੋਊਗੀ, ਇਨਸੂਲਿਨ ਦੀ ਸੈਂਸਿਟੀਵਿਟੀ ਵਧੂਗੀ। ਸੋ ਮੇਨ ਗੱਲ ਇਹ ਆ ਵੀ ਮੁੱਕ ਦੀ ਗੱਲ ਜਿਹੜੀ sugar ਦੇ ਮਰੀਜ਼ ਦੁੱਧ ਤੇ ਦਹੀਂ ਦਾ ਸੇਵਨ ਕਰ ਸਕਦੇ ਆ, ਪਰ ਇੱਕ ਲਿਮਟਿਡ ਦੱਸੀ ਹੋਈ ਅਮਾਉਂਟ ਦੇ ਵਿੱਚ। ਸੋ ਸਾਥੀਓ, ਇਹ ਜਾਣਕਾਰੀ ਨੂੰ ਅੱਗੇ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਇਹ ਜਾਣਕਾਰੀ ਪਹੁੰਚੇ। ਸੋ ਜਿਨ੍ਹਾਂ ਦੇ ਦਿਮਾਗ 'ਚ ਇਹ ਆ ਵੀ ਦੁੱਧ ਤੇ ਦਹੀਂ ਸਾਨੂੰ sugar ਦੇ ਮਰੀਜ਼ਾਂ ਨੂੰ ਨਹੀਂ ਲੈਣਾ ਚਾਹੀਦਾ, ਉਹਨਾਂ ਤੱਕ ਇਹ ਜਾਣਕਾਰੀ ਪਹੁੰਚੇ। ਸੋ ਇਜਾਜ਼ਤ ਦਿਓ, ਧੰਨਵਾਦ।